ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube show YouTube channel Food of Punjab ਤੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਲੋਹੜੀ ਅਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ। ਠੀਕ ਹੈ ਜੀ, ਸਾਰੇ ਹੀ ਭੈਣ ਭਰਾਵਾਂ ਨੂੰ ਵੀਡੀਓ ਦੇਖ ਰਹੇ ਦੇਸਾਂ ਵਿਦੇਸ਼ਾਂ ਵਿੱਚ, ਠੀਕ ਹੈ ਜੀ, ਪਾਕਿਸਤਾਨ ਵਾਲੇ ਵੀਰਾਂ ਨੂੰ ਖਾਸ ਕਰਕੇ, ਕਿਉਂਕਿ ਕਮੈਂਟ ਬਹੁਤ ਕਰਦੇ ਜੀ ਉਹ, ਠੀਕ ਹੈ ਜੀ। ਸੋ ਲਹਿੰਦੇ ਪੰਜਾਬ ਵਾਲਿਆਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਚੜ੍ਹਦੇ ਪੰਜਾਬ ਵਾਲਿਆਂ ਨੂੰ ਵੀ, ਠੀਕ ਹੈ ਜੀ। ਸੋ ਅੱਜ ਦੀ ਜਿਹੜੀ ਰੈਸਪੀ ਹੈ ਜੀ, ਆਪਾਂ ਨੇ ਬਣਾਏ ਹੈ ਜੀ Lohri special ਪੇੜੇ, ਜਿਹੜੇ ਕਿ ਖੋਏ ਦੇ ਤਿਆਰ ਹੁੰਦੇ, ਖੋਏ ਅਤੇ ਤਿਲਾਂ ਦੇ, ਠੀਕ ਹੈ ਜੀ। ਪੰਜਾਬੀ ਵਿੱਚ ਕਹਿ ਦਿੰਦੇ ਆ ਜੀ ਇਹਨੂੰ ਤਿਲ ਘੁੱਗਾ, ਠੀਕ ਹੈ ਜੀ, ਤਿਲ ਘੁੱਗਾ ਵੀ ਕਹਿ ਦਿੰਦੇ ਆ। ਬਹੁਤ ਵਧੀਆ ਇਹ ਬਣਦੇ ਆ। ਸੋ ਜੇ ਤੁਸੀਂ ਰੈਸਪੀ ਸਿੱਖਣੀ ਆ ਤਾਂ ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ, ਵੀਡੀਓ ਨੂੰ ਸਕਿੱਪ ਨਾ ਕਰਿਓ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ ਆਪਾਂ ਤਿਲਾਂ ਵਾਲੇ ਪੇੜੇ ਖੋਏ ਦੇ। ਸੋ ਆਜੋ ਰੈਸਪੀ ਕਰਦੇ ਹਾਂ ਹੁਣ ਆਪਾਂ ਸਟਾਰਟ। ਤੇ ਲਓ ਜੀ, ਪੇੜੇ ਬਣਾਉਣ ਵਾਸਤੇ ਚਾਹੀਦਾ ਹੈ ਸਭ ਤੋਂ ਪਹਿਲਾਂ ਆਪਾਂ ਨੇ ਲੈਣਾ ਜੀ ਖੋਆ ਅੱਧੀ ਕਿਲੋ। ਖੋਏ ਦੇ ਪੇੜੇ ਬਣਾਉਂਗੇ ਆਪਾਂ, ਠੀਕ ਹੈ ਜੀ। ਚਾਹੇ ਤੁਸੀਂ ਘਰੇ ਖੋਆ ਕੱਢ ਲਿਓ ਜਾਂ ਫਿਰ ਕਿਸੇ ਜਿੱਥੇ ਤੁਹਾਨੂੰ ਪਤਾ ਹੋਵੇ ਕਿਸੇ ਡੈਰੀ ਤੋਂ ਵਧੀਆ ਖੋਆ ਮਿਲਦਾ, ਠੀਕ ਹੈ ਜੀ, ਉੱਥੋਂ ਲਿਆਇਓ, ਠੀਕ ਹੈ ਜੀ। ਆਪਾਂ ਡੈਰੀ ਤੋਂ ਲੈ ਕੇ ਆਏ ਦੇ ਕਿਉਂਕਿ ਆਪਣੇ ਇੱਥੇ ਬਡਾਲੇ, ਠੀਕ ਹੈ ਜੀ, ਵੀਰ ਨਹੀਂ ਬਹੁਤ ਵਧੀਆ ਖੋਆ ਕੱਢਦੇ ਸਹਿਜ ਡੈਰੀ ਵਾਲੇ, ਠੀਕ ਹੈ ਜੀ, ਆਪਣਾ ਖੋਆ ਬਣਾਉਂਦੇ ਆ ਉਹ ਉੱਥੇ। ਆਪਾਂ ਉਹਨਾਂ ਤੋਂ ਅੱਧਾ ਕਿਲੋ ਖੋਆ ਲੈ ਕੇ ਆਏ ਤੇ ਜੀ। ਤੇ ਉਹ ਤੋਂ ਬਾਅਦ ਤਿਲ ਹੈ ਜੀ, ਠੀਕ ਹੈ ਜੀ, ਤਿਲ ਵਰਤੋਂਗੇ ਆਪਾਂ। ਨਾਰੀਅਲ ਕੋਕੋਨਟ ਬੁਰਾਦਾ ਹੋ ਗਿਆ, ਥੋੜ੍ਹੇ ਜਿਹੇ ਬਦਾਮਾਂ ਦੇ ਦੋ ਪੀਸ ਕਰ ਲਏ ਆਪਾਂ ਨੇ ਪੇੜਿਆਂ ਦੇ ਉੱਪਰ ਲਾਉਣ ਵਾਸਤੇ। ਚੀਨੀ ਵਰਤੋਂਗੇ ਤੁਸੀਂ, ਚੀਨੀ ਦੀ ਜਗ੍ਹਾ ਸ਼ੱਕਰ ਵੀ ਲੈ ਸਕਦੇ ਹੋ, ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ ਹੈ। ਤੇ ਇਹ ਹੈਗੇ ਆ ਜੀ ਭੁੰਨੇ ਹੋਏ ਚਣੇ, ਇਹਨਾਂ ਨੂੰ ਗ੍ਰਾਈਂਡ ਕਰਕੇ ਯਾਨੀ ਮਿਕਸੀ ਆਪਾਂ ਇਹਨਾਂ ਦਾ ਪਾਊਡਰ ਬਣਾ ਕੇ ਇਹ ਪਾਉਂਗੇ। ਇਹਦੀ ਜਗ੍ਹਾ ਤੁਸੀਂ ਚੌਲਾਂ ਦਾ ਆਟਾ ਵੀ ਪਾ ਸਕਦੇ ਹੋ ਜਾਂ ਕਣਕ ਦਾ ਆਟਾ ਵੀ ਪਾ ਸਕਦੇ ਹੋ ਭੁੰਨ ਕੇ, ਉਹ ਤੁਹਾਡੀ ਆਪਣੀ ਚੋਇਸ ਆ। ਤੁਸੀਂ ਇਹਦੀ ਜਗ੍ਹਾ ਸੂਜੀ ਵੀ ਵਰਤ ਸਕਦੇ ਹੋ, ਠੀਕ ਹੈ ਜੀ। ਪਰ ਮੈਂ ਛੋਲਿਆਂ ਦਾ ਪਾਊਡਰ ਬਣਾ ਕੇ ਪਾਉਂਗਾ ਕਿਉਂਕਿ ਛੋਲੇ ਥੋੜ੍ਹੇ ਜਿਹੇ ਬੈਸਟ ਰਹਿੰਦੇ ਆ ਜੀ ਖਾਣ 'ਚ ਵੀ, ਉਹ ਵੀ ਜਾਨਦਾਰ ਚੀਜ਼ ਹੈ ਇਹ। ਆਜੋ ਫਿਰ ਕਰਦੇ ਹਾਂ ਹੁਣ ਆਪਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਪਰ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਅੱਜ ਤੁਹਾਨੂੰ ਦਿਖਾਉਂਦੇ ਆ ਬਣਾ ਕੇ ਆਪਾਂ ਤਿਲਾਂ ਤੇ ਖੋਏ ਦੇ ਪੇੜੇ, ਠੀਕ ਹੈ ਜੀ। ਇਹਨੂੰ ਪੰਜਾਬੀ ਦੇ ਵਿੱਚ ਤਿਲ ਘੁੱਗਾ ਵੀ ਕਹਿ ਦਿੰਦੇ ਆ।
ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਕਰਾਂਗੇ ਖੋਆ ਮੈਲਟ, ਠੀਕ ਹੈ ਜੀ। ਖੜਾ ਕੜਾਹੀ ਦੇ ਵਿੱਚ ਖੋਆ ਆਪਾਂ ਨੇ ਪਾ ਲਿਆ ਤੇ ਇੱਦਾਂ ਆਪਾਂ ਨੇ ਇਹਨੂੰ ਥੋੜ੍ਹਾ ਥੋੜ੍ਹਾ ਲੈਣਾ ਤੋੜ, ਠੀਕ ਹੈ ਜੀ। ਤੇ ਜਦੋਂ ਖੋਆ ਮੈਲਟ ਕਰਨਾ, ਤੁਸੀਂ ਇੱਕ ਗੱਲ ਦਾ ਖਿਆਲ ਰੱਖਣਾ, ਸੇਕ ਬਿਲਕੁਲ ਡਾਊਨ ਰੱਖਣਾ, ਠੀਕ ਹੈ ਜੀ, ਕਿਉਂਕਿ ਜ਼ਿਆਦਾ ਸੇਕ ਹੋਊਗਾ ਕੜਾਹੀ 'ਚ, ਖੋਆ ਆਪਣਾ ਕਈ ਵਾਰ ਜਾਮ ਹੋਇਆ ਵਾ ਹੁੰਦਾ ਏ ਤੇ ਖੋਆ ਜਾਂਦਾ ਜੰਮ, ਜਾਂ ਫਿਰ ਤੁਸੀਂ ਇਹਨੂੰ ਪਹਿਲਾਂ ਕੱਦੂਕਸ ਕਰ ਲਿਓ, ਠੀਕ ਹੈ ਜੀ, ਉਹ ਤੁਹਾਡੀ ਆਪਣੀ ਚੋਇਸ ਆ। ਤੇ ਲਓ ਜੀ, ਖੋਆ ਆਪਣਾ ਹੁਣ ਮੈਲਟ ਹੋ ਗਿਆ, ਠੀਕ ਹੈ ਜੀ। ਖੋਆ ਆਪਾਂ ਨੇ ਮੱਠੀ ਆਂਚ ਪਰੇ ਮੈਲਟ ਕਰਨਾ ਏ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਢਾਈ ਸੌ ਗ੍ਰਾਮ ਚੀਨੀ, ਠੀਕ ਹੈ ਜੀ। ਤੁਸੀਂ ਦੋ ਸੌ ਗ੍ਰਾਮ ਚੀਨੀ ਵੀ ਪਾ ਸਕਦੇ ਹੋ, ਜਾਂ ਮਿੱਠਾ ਜ਼ਿਆਦਾ ਪਸੰਦ ਆ ਤਾਂ ਤਿੰਨ ਸੌ ਗ੍ਰਾਮ ਪਾ ਦਿਓ, ਠੀਕ ਹੈ ਜੀ। ਮੈਂ ਪਾ ਰਿਹਾ ਢਾਈ ਸੌ ਗ੍ਰਾਮ। ਤੇ ਹੁਣ ਇਹਨੂੰ ਵੀ ਮੱਠੀ ਆਂਚ ਪਰ ਆਪਾਂ ਇਹਨੂੰ ਚੀਨੀ ਨੂੰ ਖੋਏ ਦੇ ਵਿੱਚ ਆ ਜਿਹੜੀ ਉਹ ਮੈਲਟ ਕਰ ਲਾਂਗੇ, ਠੀਕ ਹੈ ਜੀ, ਹੌਲੀ ਹੌਲੀ। ਤੇਜ਼ ਆਂਚ ਪਰ ਮੈਲਟ ਨਾ ਕਰਿਓ ਇਹਨੂੰ ਇਹਦੇ 'ਚ, ਕਿਉਂਕਿ ਇੱਕ ਤਾਂ ਜਿਹੜਾ ਪੇੜਿਆਂ ਦਾ ਕਲਰ ਹੈ ਉਹ ਜ਼ਿਆਦਾ ਲਾਲ ਹੋ ਜਾਊਗਾ, ਠੀਕ ਹੈ ਜੀ, ਕਿਉਂਕਿ ਖੋਏ ਨੇ ਜ਼ਿਆਦਾ ਭੁੰਨ ਹੋ ਜਾਣਾ। ਮੱਠੀ ਆਂਚ ਪਰ ਇਹਨੂੰ ਆਪਾਂ ਨੇ ਮੈਲਟ ਕਰਨਾ ਹੈ। ਤੇ ਉਸ ਤੋਂ ਬਾਅਦ ਕਰਾਂਗੇ ਇਹਦੇ ਵਿੱਚ ਅਗਲਾ ਆਪਣਾ ਸਮਾਨ ਜਿਹੜਾ ਆਪਾਂ ਨੇ ਤਿਆਰ ਕਰਨਾ, ਠੀਕ ਹੈ ਜੀ, ਤਿਲ ਵਗੈਰਾ ਉਹ ਪਾਵਾਂਗੇ ਫਿਰ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਕਰ ਲਾਂਗੇ ਮੈਲਟ ਚੀਨੀ ਨੂੰ ਖੋਏ ਦੇ ਵਿੱਚ ਸਾਰੀ ਨੂੰ ਇਹ। ਸੋ ਇੱਦਾਂ ਦੀਆਂ ਸਾਡੀਆਂ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਠੀਕ ਹੈ ਜੀ। ਸੋ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਲਓ ਜੀ, ਇਹਨੂੰ ਇੱਦਾਂ ਹੁਣ ਸਾਰੀ ਚੀਨੀ ਨੂੰ ਮੈਲਟ ਕਰ ਲਾਂਗੇ ਆਪਾਂ। ਤੇ ਇੱਕ ਗੱਲ ਦਾ ਖਿਆਲ ਜ਼ਰੂਰ ਰੱਖਿਓ, ਸੇਕ ਆਪਾਂ ਨੇ ਘੱਟੇ ਰੱਖਣਾ ਹੈ, ਠੀਕ ਹੈ ਜੀ, ਸੇਕ ਨਾ ਵਧਾਇਓ, ਕਿਉਂਕਿ ਜੇ ਸੇਕ ਵਧਾ ਲਿਆ ਨਾ ਚੀਨੀ ਨੇ ਖੁਰਨਾ, ਠੀਕ ਹੈ ਜੀ, ਖੋਏ ਨੇ ਹੋ ਜਾਣਾ ਜ਼ਿਆਦਾ ਲਾਲ। ਚੀਨੀ ਹਮੇਸ਼ਾ ਜਿਹੜੀ ਉਹ ਸੇਕ ਘੱਟ ਪਰੇ ਖੁਰਦੀ ਆ ਤੇ ਨਾਲੇ ਖੋਏ ਦਾ ਜਿਹੜਾ ਕਲਰ ਆ ਉਹ ਨਹੀਂ ਚੇਂਜ ਹੁੰਦਾ। ਤੇ ਲਓ ਜੀ, ਖੋਆ ਰੱਖ ਤੇ ਆਪਾਂ ਨੇ ਦੂਜੇ ਗੈਸ ਤੇ। ਜਦੋਂ ਤੱਕ ਆਪਣੀ ਚੀਨੀ ਮੈਲਟ ਹੁੰਦੀ ਆ, ਜਿਹੜੇ ਤਿਲ ਹੈ, ਠੀਕ ਹੈ ਜੀ, ਉਹ ਭੁੰਨ ਲੂੰਗੇ ਆਪਾਂ ਕਿਸੇ ਫਰਾਈ ਬਿਲ 'ਚ। ਤਿਲ ਹੈ ਜਿਹੜੇ ਆਪਾਂ ਨੇ ਸਿਰਫ ਉਹ ਚਾਰ ਤਿੰਨ ਤੋਂ ਚਾਰ ਮਿੰਟ ਭੁੰਨਣੇ ਆ, ਠੀਕ ਹੈ ਜੀ। ਜਦੋਂ ਇਹਦਾ ਹਲਕਾ ਜਿਹਾ ਕਲਰ ਚੇਂਜ ਹੋ ਗਿਆ ਨੋਰਮਲ ਜਿਹਾ, ਜਦੇ ਆਪਾਂ ਨੇ ਇਹ ਕਿਸੇ ਥਾਲੀ 'ਚ ਕੱਢ ਲੈਣੇ, ਠੀਕ ਹੈ ਜੀ। ਜਾਣੀ ਜ਼ਿਆਦਾ ਓਵਰ ਲਾਲ ਨਹੀਂ ਕਰਨੇ ਹੈਗੇ, ਸਿਰਫ ਹਲਕੇ ਜਿਹੇ ਭੁੰਨਣੇ ਆ, ਜਾਂ ਜਦੋਂ ਕੱਚਾ ਪਨ ਜਿਹਾ ਨਿਕਲ ਜਾਵੇ ਤਿਲਾਂ ਦਾ। ਤੇ ਲਓ ਜੀ, ਤਿਲ ਆਪਣੇ ਭੁੰਨ ਹੋ ਗਏ, ਗੈਸ ਆਪਾਂ ਨੇ ਕਰਤੀ ਬੰਦ, ਠੀਕ ਹੈ ਜੀ। ਹਲਕਾ ਜਿਹਾ ਕਲਰ ਰੱਖਣਾ ਬਸ, ਹਲਕਾ ਜਿਹਾ। ਜਦੋਂ ਕਲਰ ਚੇਂਜ ਹੋਊਗਾ, ਜਦੇ ਗੈਸ ਬੰਦ ਕਰਕੇ ਆਪਾਂ ਨੇ ਇਹਨਾਂ ਨੂੰ ਥੋੜ੍ਹੇ ਜਿਹੇ ਠੰਡੇ ਕਰ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਕਰਾਂਗੇ ਇਹਨਾਂ ਨੂੰ ਗ੍ਰਾਈਂਡ, ਪਾਊਡਰ ਬਣਾਵਾਂਗੇ ਇਹਨਾਂ ਦਾ। ਤੇ ਲਓ ਜੀ, ਚੀਨੀ ਹੈ ਜਿਹੜੀ ਖੋਏ ਦੇ ਵਿੱਚ ਮੈਲਟ ਹੋ ਚੁੱਕੀ ਹੈ, ਯਾਨੀ ਕਿ ਘੁਲ ਚੁੱਕੀ ਆ।
ਜਦੋਂ ਚੀਨੀ ਤੁਹਾਡੀ ਮੈਲਟ ਹੋ ਗਈ, ਤੁਸੀਂ ਇਹਨੂੰ ਸਿਰਫ ਦੋ ਜਾਂ ਤਿੰਨ ਮਿੰਟ ਪਕਾਉਣਾ, ਉਹ ਤੋਂ ਬਾਅਦ ਜ਼ਿਆਦਾ ਨਹੀਂ ਪਕਾਉਣਾ, ਠੀਕ ਹੈ ਜੀ। ਜੇ ਜ਼ਿਆਦਾ ਪਕਾਉਂਗੇ ਫਿਰ ਪੇੜੇ ਆ ਜਿਹੜੇ ਤੁਹਾਡੇ ਉਹ ਕੈੜੇ ਹੋ ਸਕਦੇ ਆ ਜ਼ਿਆਦਾ। ਅਤੇ ਲਓ ਜੀ, ਚੀਨੀ ਆਪਣੀ ਘੁਲ ਗਈ ਆ ਅਤੇ ਉਸ ਤੋਂ ਬਾਅਦ ਟਾਈਮ ਦੇਖ ਲਿਓ, ਸਿਰਫ ਦੋ ਜਾਂ ਤਿੰਨ ਮਿੰਟ ਪਕਾ ਲਿਓ ਅਤੇ ਫਿਰ ਆਪਾਂ ਨੇ ਗੈਸ ਕਰ ਦੇਣੀ ਆ ਬੰਦ, ਠੀਕ ਹੈ ਜੀ। ਅਤੇ ਮਿਕਸਚਰ ਨੂੰ ਕਰਾਂਗੇ ਆਪਾਂ ਠੰਡਾ। ਅਤੇ ਲਓ ਜੀ, ਮੈਨੂੰ ਦੋ ਤਿੰਨ ਮਿੰਟ ਹੋ ਚੁੱਕੇ ਆ ਅਤੇ ਹੁਣ ਗੈਸ ਆਪਾਂ ਬੰਦ ਕਰ ਦਿੰਦੇ ਆ, ਠੀਕ ਹੈ ਜੀ। ਅਤੇ ਇਹਨੂੰ ਕਰਾਂਗੇ ਠੰਡਾ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਆ ਇਹਦੇ ਵਿੱਚ ਆਪਾਂ ਨੇ ਕਿਹੜਾ ਕਿਹੜਾ ਸਮਾਨ ਪਾਉਣਾ। ਅਤੇ ਲਓ ਜੀ, ਜਿਹੜੇ ਆਪਾਂ ਨੇ ਤਿਲ ਭੁੰਨੇ ਸੀ, ਠੀਕ ਹੈ ਜੀ, ਉਹਨਾਂ ਦਾ ਆਪਾਂ ਨੇ ਬਣਾ ਲਿਆ ਪਾਊਡਰ ਮਿਕਸੀ ਦੇ ਜੱਗ ਮਾ। ਅਤੇ ਜਿਹੜੇ ਆਪਾਂ ਨੇ ਛੋਲੇ ਲਏ ਸੀ, ਠੀਕ ਹੈ ਜੀ, ਅਤੇ ਛੋਲਿਆਂ ਦਾ ਵੀ ਆਪਾਂ ਨੇ, ਠੀਕ ਹੈ ਜੀ, ਇੱਦਾਂ ਦਾ ਫਾਈਨ ਜਮਾਂ ਹੀ, ਮੰਨ ਲਓ ਦਰਦਰਾ ਨਹੀਂ ਰੱਖਣਾ, ਇਹ ਫਾਈਨ ਜਮ ਐਨ ਜਮਾਂ ਹੀ ਪਾਊਡਰ ਬਣਾ ਲੈਣਾ, ਠੀਕ ਹੈ ਜੀ। ਅਤੇ ਤਿਲਾਂ ਦਾ ਵੀ ਜਿਹੜਾ ਆਪਾਂ ਨੇ ਪਾਊਡਰ ਬਣਾ ਲੈਣਾ। ਅਤੇ ਲਓ ਜੀ, ਹੁਣ ਕਰਦੇ ਇਹਨੂੰ ਆਪਣੇ ਖੋਏ ਦੇ ਵਿੱਚ ਮਿਕਸ। ਅਤੇ ਲਓ ਜੀ, ਮਿਕਸਚਰ ਵੀ ਜਿਹੜਾ ਆਪਣਾ ਉਹ, ਠੀਕ ਹੈ ਜੀ, ਹਲੇ ਨੋਰਮਲ ਹੈ, ਜਾਣੀ ਜ਼ਿਆਦਾ ਠੰਡਾ ਵੀ ਨਹੀਂ ਕਰਨਾ ਇਹ ਅਤੇ ਜ਼ਿਆਦਾ ਗਰਮ 'ਚ ਵੀ ਨਹੀਂ ਪਾਉਣਾ, ਅਤੇ ਨੋਰਮਲ 'ਚ ਜਿਹੜਾ ਆਪਾਂ ਨੇ ਇਹ ਪਾਉਣਾ ਹੈ। ਲਓ ਜੀ, ਇਹ 'ਚ ਕਰ ਲਾਂਗੇ ਮਿਕਸ। ਅਤੇ ਤੁਸੀਂ ਇਹਦੇ 'ਚ ਜੇ ਮਾੜਾ ਮੋਟਾ ਚੌਲਾਂ ਦਾ ਆਟਾ ਭੁੰਨ ਕੇ ਪਾਉਣਾ ਹੋਇਆ, ਠੀਕ ਹੈ ਜੀ, ਉਹ ਵੀ ਪਾ ਸਕਦੇ ਹੋ ਇਹ ਛੋਲਿਆਂ ਦੀ ਜਗ੍ਹਾ, ਠੀਕ ਹੈ ਜੀ। ਛੋਲੇ ਪਾਊਡਰ ਦੀ ਜਗ੍ਹਾ ਤੁਸੀਂ ਚੌਲਾਂ ਦਾ ਆਟਾ ਵੀ ਵਰਤ ਸਕਦੇ ਹੋ ਅਤੇ ਜਾਂ ਕਣਕ ਦਾ ਆਟਾ ਵੀ ਪਾ ਸਕਦੇ ਹੋ। ਅਤੇ ਲਓ ਜੀ, ਇਹਨੂੰ ਕਰਾਂਗੇ ਮਿਕਸ ਹੁਣ ਸਾਰੇ ਨੂੰ ਅਤੇ ਵਿੱਚੇ ਪਾ ਦਾਂਗੇ ਨਾਰੀਅਲ ਦਾ ਬੁਰਾਦਾ, ਠੀਕ ਆ ਜੀ, ਦੋ ਤਿੰਨ ਚਮਚੇ, ਜ਼ਿਆਦਾ ਨਹੀਂ ਪਾਉਣਾ ਹੈਗਾ। ਇਹ ਨਾਲ ਜਿਹੜਾ ਟੇਸਟ ਹੈ ਥੋੜ੍ਹਾ ਜਿਹਾ ਵਧੀਆ ਹੋ ਜਾਂਦਾ ਏ। ਅਤੇ ਜੇ ਤੁਸੀਂ ਇਹਦੇ ਵਿੱਚ ਕੋਈ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ, ਠੀਕ ਹੈ ਜੀ, ਉਹ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਹੈ। ਅਤੇ ਥੋੜ੍ਹਾ ਜਿਹਾ ਕਰਾਂਗੇ ਜੀ ਇਲਾਇਚੀ ਪਾਊਡਰ ਐਡ ਇਹਦੇ 'ਚ ਅਤੇ ਇਹਨੂੰ ਕਰ ਲਾਂਗੇ ਸਾਰੇ ਨੂੰ ਮਿਕਸ ਹੋਣਾ। ਅਤੇ ਲਓ ਜੀ, ਮਿਕਸਚਰ ਹੋ ਗਿਆ ਆਪਣਾ, ਠੀਕ ਹੈ ਜੀ, ਮਿਕਸ ਸਾਰਾ ਹੀ। ਆਹ ਦੇਖੋ, ਹੁਣ ਇਹ, ਠੀਕ ਹੈ ਜੀ, ਨੋਰਮਲ ਗਰਮ ਹੈ, ਯਾਨੀ ਠੰਡਾ ਜਿਹਾ ਹੀ ਹੈ, ਜ਼ਿਆਦਾ ਗਰਮ ਨਹੀਂ ਇਹਦੇ ਪੇੜੇ ਵੱਟਣੇ, ਕਿਉਂਕਿ ਜ਼ਿਆਦਾ ਗਰਮ ਦੇ ਪੇੜੇ ਬਣਾਉਂਗੇ ਤਾਂ ਪੇੜੇ ਆਪਣੇ ਜ਼ਿਆਦਾ ਟਾਈਟ ਹੋ ਜਾਊਗੇ ਓਵਰ, ਠੀਕ ਹੈ ਜੀ, ਫਿਰ ਤੁਹਾਨੂੰ ਭੂਕਣੇ ਨਾਲ ਭੰਨਣੇ ਪੈਣੇ ਉਹ, ਠੀਕ ਹੈ ਜੀ। ਆਹ ਦੇਖੋ, ਜਦੋਂ ਵੀ ਤੁਸੀਂ ਪੇੜੇ ਬਣਾਉਣੇ ਆ, ਮਿਕਸਚਰ ਆ ਜਿਹੜਾ ਤੁਹਾਡਾ ਠੰਡਾ ਹੀ ਹੋਣਾ ਚਾਹੀਦਾ, ਵੈਸੇ ਨੋਰਮਲ ਗਰਮ ਹੋਣਾ ਚਾਹੀਦਾ ਹਲਕਾ ਜਿਹਾ। ਜੇ ਤੁਹਾਡਾ ਇਹ ਜ਼ਿਆਦਾ ਜਾਮ ਹੋ ਰਿਹਾ ਹੈ, ਬਾਈ ਚਾਂਸ ਮਤਲਬ ਤੁਸੀਂ ਮਿਕਸ ਕਰਦੇ ਕਰਦੇ ਟਾਈਟ ਹੋ ਰਿਹਾ ਹੈ, ਫਿਰ ਤੁਹਾਡਾ ਸਮਝ ਲਓ ਖੋਆ ਜ਼ਿਆਦਾ ਪੱਕ ਗਿਆ। ਫਿਰ ਤੁਸੀਂ ਕਿਆ ਕਰਨਾ, ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਦੁੱਧ ਐਡ ਕਰ ਲੈਣਾ, ਤਕਰੀਬਨ ਦੋ ਚਾਰ ਚਮਚੇ, ਠੀਕ ਹੈ ਜੀ, ਜਾਂ ਅੱਧੀ ਕਰਛੀ ਤੁਸੀਂ ਦੁੱਧ ਦੀ ਪਾ ਲਿਓ, ਫਿਰ ਤੁਹਾਡਾ ਇਹ ਨਰਮ ਹੋ ਜਾਊਗਾ। ਜੇ ਬਾਈ ਚਾਂਸ ਤੁਹਾਡਾ ਇਹ ਨਰਮ ਰਹਿ ਗਿਆ ਵੀ ਪੇੜੇ ਨਹੀਂ ਬਣ ਰਹੇ, ਠੀਕ ਹੈ ਜੀ, ਮਿਕਸਚਰ ਨਹੀਂ ਉਹ ਘੁਲ ਰਿਹਾ, ਪੇੜੇ 'ਚ ਬਿਲਕੁਲ ਨਰਮੇ ਆ, ਫਿਰ ਤੁਸੀਂ ਕਿਆ ਕਰਿਓ, ਫਿਰ ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਮਟੀਰੀਅਲ ਵਧਾ ਲਿਓ, ਜਾਂ ਤਾਂ ਚੌਲਾਂ ਦਾ ਆਟਾ ਪਾ ਲਿਓ ਭੁੰਨ ਕੇ, ਜਾਂ ਥੋੜ੍ਹਾ ਜਿਹਾ ਛੋਲੇ ਪੀਸ ਕੇ ਹੋਰ ਪਾ ਲਿਓ, ਜਾਂ ਕਣਕ ਦਾ ਆਟਾ ਭੁੰਨ ਕੇ ਪਾ ਲਿਓ, ਜੇ ਬਾਈ ਚਾਂਸ ਨਰਮ ਰਹਿ ਗਿਆ। ਠੀਕ ਹੈ ਜੀ। ਆਹ ਦੇਖੋ ਆਪਣਾ ਹੁਣ ਇਹ ਪਰਫੈਕਟ ਹੈ। ਆਪਾਂ ਨੇ ਐਡੇ ਐਡੇ ਕੁ ਪੇੜੇ ਲੈਣੇ ਆ ਅਤੇ ਇਹਦੇ 'ਤੇ ਲਾ ਦੇਣਾ ਆਪਾਂ ਨੇ, ਆਹ ਦੇਖੋ ਬਦਾਮ ਇੱਦਾਂ, ਠੀਕ ਹੈ ਜੀ। ਅਤੇ ਸ਼ੇਪ ਤੁਸੀਂ ਇਹਨੂੰ ਕੋਈ ਜਿਹੀ ਵੀ ਦੇ ਲਿਓ ਅਤੇ ਆਪਾਂ ਇੱਦਾਂ ਹੀ, ਠੀਕ ਹੈ ਜੀ, ਕਰ ਲਾਂਗੇ ਸੈੱਟ ਇਹਨੂੰ। ਆਹ ਦੇਖੋ, ਅਤੇ ਹੁਣ ਆਪਾਂ ਨੇ ਕਿਆ ਕਰਨਾ, ਇੱਦਾਂ ਕਿਸੇ ਪਲੇਟ ਦੇ ਵਿੱਚ ਤਿਲ ਪਾ ਲੈਣੇ ਅਤੇ ਇੱਦਾਂ ਇਹਨੂੰ ਇਹ ਸਾਈਡ 'ਤੇ ਐਂ ਲਪੇਟ ਦੇਣਾ, ਠੀਕ ਹੈ ਜੀ। ਆਹ ਲਓ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜਿਹੜਾ ਇਹਨੂੰ ਇੱਦਾਂ ਸੈੱਟ ਕਰ ਦੂੰਗੇ ਹੱਥ ਨਾਲ, ਠੀਕ ਹੈ ਜੀ। ਸ਼ੇਪ ਚਾਹੇ ਤੁਸੀਂ ਗੋਲ ਬਣਾ ਲਿਓ, ਜਿੱਦਾਂ ਦੀ ਮਰਜ਼ੀ ਬਣਾ ਲਿਓ। ਅਤੇ ਇੱਦਾਂ ਪੇੜਿਆਂ ਦੀ ਸ਼ੇਪ ਦੇ ਕੇ ਆਪਾਂ ਇਹਨਾਂ ਨੂੰ ਰੱਖ ਲਾਂਗੇ ਕਿਸੇ ਥਾਲੀ 'ਚ। ਇਹਨੂੰ ਵੈਸੇ ਪੰਜਾਬੀ 'ਚ ਕਹਿੰਦੇ ਆ ਜੀ ਤਿਲ ਘੁੱਗਾ, ਠੀਕ ਆ ਜੀ। ਜਦੋਂ ਅਸੀਂ ਦੁਕਾਨਾਂ 'ਤੇ ਬਣਾਉਂਦੇ ਹੁੰਦੇ ਸੀ ਉਸ ਟਾਈਮ, ਹੁਣ ਤਾਂ ਕਈ ਇਹਨੂੰ ਪੇੜੇ ਹੀ ਕਹਿੰਦੇ, ਵੈਸੇ ਅਸਲੀ ਨਾਮ ਇਹਦਾ ਤਿਲ ਘੁੱਗਾ ਹੈ, ਠੀਕ ਹੈ ਜੀ, ਖੋਏ ਵਾਲਾ। ਅਤੇ ਲਓ ਜੀ, ਇੱਦਾਂ ਹੀ ਪੇੜੇ ਬਣਾ ਬਣਾ ਕੇ ਆਪਾਂ ਸਾਰੇ ਹੀ ਪਲੇਟ ਦੇ ਵਿੱਚ ਰੱਖ ਲਾਂਗੇ। ਇੱਕ ਪੇੜਾ ਤੁਹਾਨੂੰ ਹੋਰ ਬਣਾ ਕੇ ਦਿਖਾ ਦਿੰਦੇ ਹਾਂ। ਲਓ ਜੀ, ਇੱਦਾਂ ਕਰਨਾ ਤੁਸੀਂ, ਠੀਕ ਹੈ ਜੀ। ਜਾਂ ਤੁਸੀਂ ਪਿੰਨੀਆਂ ਵੱਟ ਲਿਓ ਸਿੱਧੀਆਂ, ਉਹ ਵੀ ਕੋਈ ਚੱਕਰ ਨਹੀਂ। ਜੇ ਤੁਸੀਂ ਸੂਜੀ ਐਡ ਕਰਨੀ ਹੋਈ ਇਹਦੇ ਵਿੱਚ, ਥੋੜ੍ਹੀ ਬਹੁਤੀ ਸੂਜੀ ਵੀ ਐਡ ਕਰ ਸਕਦੇ ਹੋ ਭੁੰਨ ਕੇ, ਠੀਕ ਹੈ ਜੀ। ਆਹ ਦੇਖੋ, ਇੱਦਾਂ ਲਾ ਕੇ ਇਹਨੂੰ ਆਪਾਂ ਨੇ ਪਲੇਟ ਦੇ ਉੱਤੇ ਇੱਦਾਂ ਲਾ ਦੇਣਾ, ਠੀਕ ਹੈ ਜੀ। ਤਿਲ ਇਹਦੇ ਨਾਲ ਚਿਪਕ ਜਾਣੇ ਆ, ਠੀਕ ਆ ਜੀ। ਲਓ ਜੀ, ਤਿਲਾਂ ਤੇ ਖੋਏ ਵਾਲੇ ਪੇੜੇ ਆਪਣੇ ਰੈਡੀ ਆ ਅਤੇ ਇੱਦਾਂ ਹੀ ਸਾਰੇ ਪੇੜੇ ਬਣਾ ਕੇ ਆਪਾਂ ਰੈਡੀ ਕਰ ਲੂੰਗੇ। ਅਤੇ ਲਓ ਜੀ, ਪੇੜੇ ਬਣ ਕੇ ਹੋ ਗਏ ਆਪਣੇ ਰੈਡੀ। ਬਹੁਤ ਵਧੀਆ ਪੇੜੇ ਬਣੇ ਆ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਆਪਣੇ ਘਰੇ Lohri special ਪੇੜੇ ਬਣਾ ਸਕਦੇ ਹੋ, ਠੀਕ ਹੈ ਜੀ, ਤਿਲ ਅਤੇ ਖੋਏ ਵਾਲੇ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।